ਨਾ ਜੱਟਾ ਨਾ, ਖੁਦਕੁਸ਼ੀਆਂ ਦਾ ਆਪਾਂ ਲੈਣਾ ਵੀ ਨੀ ਨਾ। ਕਰੇ ਦੱਬ ਕੇ ਤੂੰ ਵਾਹੀ, ਦਸਾਂ ਨੌਹਾਂ ਦੀ ਕਮਾਈ, ਖੇਤੀ ਸ਼ੇਰਾਂ ਵਾਲਾ ਧੰਦਾ, ਕਦੇ ਪੰਜ ਕਦੇ ਢਾਈ। ਉਹ ਦਿਨ ਲੰਘ ਜਾਣੇ ਮਾੜੇ, ਕਦੇ ਧੁੱਪ ਕਦੇ ਛਾਂ। ਨਾ ਜੱਟਾ ਨਾ, ਨਾ ਜੱਟਾ ਨਾ, ਖੁਦਕੁਸ਼ੀਆਂ ਦਾ ਆਪਾਂ ਲੈਣਾ ਵੀ ਨੀ ਨਾ। ਨਾ ਜੱਟਾ ਨਾ, ਨਾ ਜੱਟਾ ਨਾ, ਖੁਦਕੁਸ਼ੀਆਂ ਦਾ ਆਪਾਂ ਲੈਣਾ ਵੀ ਨੀ ਨਾ। ਸੁੰਨੇ ਹੋ ਜਾਣੇ ਖੇਤ ਤੇਰੇ, ਫੜੀਂ ਨਾ ਏ ਰਾਹ। ਵੱਟਾਂ ਵੱਢੂਗਾ ਗਵਾਂਢੀ, ਉੱਗੂ ਕੋਠਿਆਂ ਤੇ ਘਾਹ। ਜੇ ਹਾਲਾਤਾਂ ਕੋਲੋਂ ਡਰ ਕੇ ਤੂੰ ਮੌਤ ਲਈ ਖੱਟ, ਪਿੱਛੋਂ ਵਿਕ ਜੂ ਜ਼ਮੀਨ, ਪੈ ਜੂ ਗੱਭਿਓਂ ਦੀ ਵੱਟ। ਜ਼ਹਿਰ ਦੁੱਖਾਂ ਦਾ ਨਾ ਹੱਲ ਓਏ, ਤੂੰ ਹੌਸਲਾ ਤਾਂ ਰੱਖ, ਸਿੱਖ ਭਿੜਨਾ ਦੁੱਖਾਂ ਨਾਲ, ਸਲਫਾਸ ਨਾ ਤੂੰ ਚੱਕ।